ਪਹਿਲਾਂ ਆਹ ਇੱਕ ਨਾ ਵੀਡੀਓ ਵੇਖੋ, ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
ਤੇ ਫਿਲਮ ਬਣੀ, ਉਹ ਬੈਨ ਹੋਈ, ਤੇ ਹੁਣ ਸਰਦਾਰ ਜੀ ਫਿਲਮ ਹੈ ਜਿਹੜੀ, ਉਹ ਵੀ ਇੰਡੀਆ ਦੇ ਵਿੱਚ ਬੈਨ ਹੈ, ਵਿਦੇਸ਼ਾਂ ਵਿੱਚ ਉਹ ਕਿਵੇਂ ਦੇ?
ਹਾਂ, ਇਹ ਕਿਤੇ ਨਾ ਕਿਤੇ ਇਹ ਗੱਲ ਤਾਂ ਹੈਗੀ ਹੈ ਜੀ ਕਿ ਜਦੋਂ ਕੋਈ ਪੱਗ ਵਾਲਾ ਬਹੁਤ ਜ਼ਿਆਦਾ ਤਰੱਕੀ ਕਰਦਾ ਹੈ, ਸੋ ਵਿਰੋਧੀ ਤੇ ਹੈਗੇ ਹੀ ਹੈਗੇ ਨੇ, ਕਿਉਂਕਿ ਉਹਨੂੰ ਕਕਹਿਰੀ ਅੱਖ ਨਾਲ ਵੇਖਿਆ ਤਾਂ ਜਾਂਦਾ ਹੀ ਹੈ, ਪਰ ਨਾਲ ਨਾਲ ਸਾਡੇ ਵਾਲੇ ਬੰਦੇ ਵੀ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਆਪਣੇ ਵਾਲੇ ਵਿੱਚ ਗੱਦਾਰ ਹੋ ਜਾਂਦੇ ਨੇ, ਸਾਡੇ ਹੀ ਬੰਦੇ ਕਈ ਬਹੁਤ ਸਾਰੇ ਗਾਇਕ ਹਨ, ਕਈ ਬਹੁਤ ਸਾਰੇ ਅਦਾਕਾਰ ਹਨ, ਐਕਟਰ ਹਨ, ਜਿਹੜੇ ਕਿਤੇ ਨਾ ਕਿਤੇ ਜੈਲਸ ਕਰਦੇ ਹੀ ਸੀ ਵੀ ਕੋਈ ਬਹਾਨਾ ਬਣੇ ਤੇ ਅਸੀਂ ਵਿਰੋਧ ਕਰੀਏ। ਸੋ ਮੈਨੂੰ ਤਾਂ ਇਹ ਹੈ ਕਿ ਉਹ ਨੌਜਵਾਨ ਪੱਗ ਨੂੰ ਬਹੁਤ ਅੱਗੇ ਤੱਕ ਲੈ ਕੇ ਗਿਆ ਹੈ ਤੇ ਉਹਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ। ਤੇ ਇੰਡੀਆ ਦੇ ਵਿੱਚ ਵੀ ਇਹ ਗੱਲ ਕੋਈ ਬੈਨ ਕਰਨ ਵਾਲਾ ਵਿਸ਼ਾ ਹੈ ਨਹੀਂ ਸੀ। ਜੇ ਕਿਸੇ ਐਕਟਰਸ ਨੇ ਉਹਦੇ ਵਿੱਚ ਫਿਲਮ ਵਿੱਚ ਕੰਮ ਕੀਤਾ, ਕੰਮ ਵੀ ਪਹਿਲਾਂ ਦੀ ਉਹ ਰਿਕਾਰਡ ਹੋਈ ਹੈ ਮੂਵੀ, ਤੇ ਉਹ ਹੋਇਆ, ਉਹਦੇ ਵਿੱਚ ਕੋਈ ਏਡਾ ਵੱਡਾ ਇਸ਼ੂ ਹੋਣਾ ਨਹੀਂ ਚਾਹੀਦਾ। ਨਾਲੇ ਕਲਾਕਾਰ ਚਾਹੇ ਪਾਕਿਸਤਾਨ ਦਾ ਹੋਵੇ, ਕਲਾਕਾਰ ਚਾਹੇ ਇੰਡੀਆ ਦਾ ਹੋਵੇ, ਜਿਹੜੇ ਕਲਾਕਾਰ ਹੁੰਦੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ, ਕਲਾ ਉਹਨਾਂ ਦੀ ਸਾਰਿਆਂ ਦੀ ਸਾਂਝੀ ਹੁੰਦੀ ਹੈ। ਸੋ ਸਾਨੂੰ ਇਦਾਂ ਦੇ ਮੁੱਦਿਆਂ ਉੱਤੇ ਕਲਾਕਾਰਾਂ ਨੂੰ, ਇਹਨਾਂ ਨੂੰ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ। ਬਾਕੀ ਜਿਹੜੇ ਝਗੜੇ ਨੇ ਦੇਸ਼ਾਂ ਦੇ ਚੱਲਦੇ ਰਹਿੰਦੇ ਨੇ, ਪਰ ਕਲਾਕਾਰ ਤਾਂ ਸਭ ਦੇ ਸਾਂਝੇ ਨੇ, ਹਿੰਦੂ ਸਿੱਖ, ਇਹਦੇ ਵਿੱਚ ਤਾਂ ਕੋਈ ਜਿਹਨੇ ਕੋਈ ਸੁਣਨਾ ਹੈ, ਕੋਈ ਰਾਗ ਸੁਣਨਾ ਹੈ, ਉਹ ਹਿੰਦੂ ਨੇ ਵੀ ਸੁਣਨਾ ਹੈ, ਸਿੱਖ ਨੇ ਵੀ ਸੁਣਨਾ ਹੈ, ਕੋਈ ਚੰਗੀ ਗੱਲ ਕੋਈ ਵੀ ਕਰੇ। ਸੋ ਸਾਨੂੰ ਕਲਾਕਾਰਾਂ ਲੋਕਾਂ ਨੂੰ, ਇਹਨਾਂ ਨੂੰ ਸਾਈਡ ਤੇ ਰੱਖਣਾ ਚਾਹੀਦਾ ਹੈ, ਇਹਨਾਂ ਨੂੰ ਆਪਣੀਆਂ ਨਿੱਜੀ ਲੜਾਈਆਂ ਵਿੱਚ ਸਾਨੂੰ ਲਿਆਉਣਾ ਨਹੀਂ ਚਾਹੀਦਾ। ਦਿਲਜੀਤ ਵਰਗਿਆਂ ਦਾ, ਇੰਡੀਆ ਨੂੰ ਵੀ ਦਿਲਜੀਤ ਦੇ ਉੱਤੇ ਮਾਣ ਹੋਣਾ ਚਾਹੀਦਾ, ਜਿਹੜਾ ਤਿਰੰਗਾ ਲੈ ਕੇ, ਉਹ ਤਾਂ ਦਿੱਲੀ ਦੇ ਵਿੱਚ ਕਿੱਦਾਂ ਉਹਨੇ ਤਿਰੰਗਾ ਉੱਤੇ ਪਾ ਕੇ ਮੋਢਿਆਂ ਤੇ ਗਾਉਂਦਾ ਸੀ, ਤੇ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਕਿ ਉੱਥੇ ਤੱਕ ਉਹ ਗਿਆ ਜਿੱਥੇ ਤੱਕ ਕੋਈ ਨਹੀਂ LA ਦੇ ਵਿੱਚ ਪਹੁੰਚ ਸਕਿਆ। ਮੈਂ ਵੇਖ ਕੇ ਆਇਆ ਉਹ ਜਗ੍ਹਾ। ਸੋ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਤੇ ਸਿੱਖਾਂ ਨੂੰ ਤਾਂ ਮਾਣ ਹੋਣਾ ਹੀ ਚਾਹੀਦਾ।
ਜਿਹੜਾ ਮਾਮਲਾ
ਬਿਲਕੁਲ, ਭਾਈ ਰਣਜੀਤ ਸਿੰਘ ਨੇ ਨਾ ਬਿਲਕੁਲ ਸਹੀ ਕਿਹਾ ਗਾ ਵੀ ਦਿਲਜੀਤ ਨੇ ਨਾ ਇੰਨਾ ਕਰਕੇ ਵੇਖ ਲਿਆ ਇਹਨਾਂ ਅੰਧ ਭਗਤਾਂ ਦਾ, ਫਿਰ ਵੀ ਇਹਨਾਂ ਨੂੰ ਐਵੇਂ ਲੱਗਿਆ ਰਹਿੰਦਾ ਸੀਗਾ ਵੀ ਅਸੀਂ ਕਿਸੇ ਨਾ ਕਿਸੇ ਵੇਲੇ, ਚਾਹੇ ਉਹ ਦਿਲਜੀਤ ਤੋਂ ਜਲਣ ਵਾਲੇ ਪੰਜਾਬ ਦੇ ਗਾਇਕ ਹੋਣ, ਜਿਹੜੇ ਉਹ ਤੋਂ ਕਿਸੇ ਨਾ ਕਿਸੇ ਤਰੀਕੇ ਖਾਰ ਖਾਂਦੇ ਆ, ਜਿਹੜੇ ਕਹਿੰਦੇ ਆ ਵੀ ਅਸੀਂ ਬਹੁਤ ਮਿਹਨਤਾਂ ਕੀਤੀਆਂ ਪਰ ਅਸੀਂ ਉੱਥੇ ਤੱਕ ਨਹੀਂ ਪਹੁੰਚ ਸਕੇ, ਕਿਉਂਕਿ ਜਿਹੜਾ ਉਹ ਚੋਬਰ ਨੇ ਕਨਸੈਪਟ ਖੜ੍ਹਾ ਕਰਤਾ ਨਾ, ਜਿੱਥੇ ਤੱਕ ਉਹ ਪਹੁੰਚ ਗਿਆ, ਉਹ ਇਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀਗਾ। ਸੋ ਇਸੀ ਗੱਲ ਕਰਕੇ ਇਹਨਾਂ ਨੂੰ ਹਮੇਸ਼ਾ ਦੌੜ ਲੱਗੀ ਰਹਿੰਦੀ ਸੀ ਵੀ ਕੋਈ ਨਾ ਕੋਈ ਮੌਕਾ ਆਵੇ ਤੇ ਅਸੀਂ ਉਹਦੀ ਵਿਰੋਧਤਾ ਕਰੀਏ। ਭਾਈ ਸਾਹਿਬ ਨੇ ਕਿੰਨੀ ਸੋਹਣੀ ਗੱਲ ਕਹੀ ਆ ਕਿ ਬਈ ਉਹ ਆਪਣੀਆਂ ਸਟੇਜਾਂ ਤੇ ਤਿਰੰਗਾ ਤੱਕ ਉਹਨੇ ਲਹਿਰਾ ਦਿੱਤਾ, ਪਰ ਫਿਰ ਵੀ ਹੁਣ ਜਿਹੜੇ ਉਹਦੇ ਫਿਲਮ ਦਾ ਵਿਰੋਧ ਕਰ ਰਹੇ ਨੇ ਉਹ ਬੇਵਿਵਾਦ ਆ, ਜਿਹੜੀ ਕੋਈ ਗੱਲ ਹੀ ਨਹੀਂ ਹੈਗੀ। ਤੇ ਸਾਨੂੰ ਮਾਣ ਕਰਨਾ ਚਾਹੀਦਾ ਕਿ ਸਾਡਾ ਇੱਕ ਨੌਜਵਾਨ ਗਾਇਕ ਗਾਇਕੀ ਦੇ ਨਾਲ ਨਾਲ ਆਪਣੀ ਪੱਗ, ਪੰਜਾਬ ਤੇ ਮਾਂ ਬੋਲੀ ਨੂੰ ਉੱਪਰ ਲੈ ਕੇ ਗਿਆ। ਧੰਨਵਾਦ।